ਮੈਚ ਜਿੱਤ ਗਈ ਆ। ਬਹੁਤ ਤਕੜਾ ਮੈਚ ਲੱਗਾ ਦੋਨੋਂ ਟੀਮਾਂ ਦੇ ਵਿਚਕਾਰ। ਗੁਰੂ ਥੋਪੀਆ ਸਾਡੇ ਨਾਲ। ਗੁਰੂ ਵੀਰ, ਪਹਿਲਾਂ ਤਾਂ welcome ਆ ਲਾਈਵ ਕਬੱਡੀ ਤੇ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਤੇ ਜਿੰਨੇ ਵੀ ਲਾਈਵ ਕਬੱਡੀ ਨੂੰ ਦੇਖਦੇ ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤਾਂ ਕਿਵੇਂ ਸੀਗਾ ਜਦੋਂ ਹਾਫ ਟਾਈਮ ਤੱਕ ਮੈਚ ਦੂਜੀ ਟੀਮ ਤਿੰਨ ਜੱਫਿਆਂ ਤੇ ਜਿੱਤ ਰਹੀ ਸੀ ਤਕਰੀਬਨ, ਫਿਰ ਕੀ ਪਲੈਨਿੰਗ ਹੋਈ ਰੇਡਰਾਂ ਤੇ ਜਾਫੀਆਂ ਦੇ ਵਿਚਕਾਰ?
ਜਾਫੀਆਂ ਨੇ ਬਾਈ ਪਲੈਨਿੰਗ ਕੀਤੀ ਤੇ ਜੱਫੇ ਪਾਏ, ਮੈਚ ਜਿੱਤਿਆ, ਜ਼ੋਰ ਮਾਰਿਆ ਬਾਈ ਸਾਰੇ ਬੰਦਿਆਂ ਨੇ ਬਈ ਰਲ ਕੇ।
ਵੈਰੀ ਗੁੱਡ। ਲੱਗਦਾ ਵੀ ਰੇਡਰ ਵੀ, ਕਿਉਂਕਿ ਜਦੋਂ ਤਿੰਨ ਰੇਡਰ, ਸਾਜੀ ਸੀਗਾ ਨਾਲ, ਰਾਜੂ ਸੀ, ਉਹਨਾਂ ਨੇ ਲਗਾਤਾਰ ਰੇਡਾਂ ਪਾਈਆਂ, ਉਹਦਾ ਵੀ ਫਾਇਦਾ ਹੋਇਆ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਫਾਇਦਾ, ਉਹਨਾਂ ਦੀ ਬਦੌਲਤ ਹੀ ਬਈ ਮੈਚ ਜਿੱਤੇ ਆ, ਉਹਨਾਂ ਨੇ ਬਹੁਤ ਜ਼ੋਰ ਮਾਰਿਆ ਬਈ। ਹਾਂਜੀ।
ਜਦੋਂ ਪ੍ਰੋਫੈਸਰ ਸਾਹਿਬ ਵੀ ਉੱਥੇ ਪੁੱਜੇ ਨਿਊਜ਼ੀਲੈਂਡ ਦੇ ਵਿੱਚ, ਤੁਸੀਂ ਪਹਿਲੀ ਵਾਰੀ ਖੇਡਣ ਦੇ ਲਈ ਗਏ, ਉਸ ਚੀਜ਼ ਨੇ ਕਿੰਨਾ ਕੁ ਤੁਹਾਡੀ ਕਬੱਡੀ ਨੂੰ ਬੂਸਟ ਦਿੱਤਾ ਨਿਊਜ਼ੀਲੈਂਡ ਖੇਡਣ ਨੇ?
ਭਾਈ ਪਹਿਲੀ ਪਹਿਲੀ ਵਾਰ ਨਿਊਜ਼ੀਲੈਂਡ ਖੇਡਣ ਨਾਲ ਬਹੁਤ ਭਾਜੀ ਉੱਪਰ ਗਏ ਹਾਂ ਅਸੀਂ, ਤੇ ਉਹ ਤੋਂ ਬਾਅਦ ਭਾਜੀ ਮਹਾਰਾਜ ਦੀ ਕਿਰਪਾ ਰਹੀ, ਇੰਗਲੈਂਡ, ਫਿਰ ਨਿਊਜ਼ੀਲੈਂਡ ਭਾਜੀ, ਆਸਟ੍ਰੇਲੀਆ ਤੇ ਕੈਨੇਡਾ ਪਹਿਲੀ ਵਾਰੀ ਆਏ ਮੰਗੀ ਉਸਤਾਦ ਦੀ ਬਦੌਲਤ ਭਾਜੀ, ਤੇ ਜੋ ਵੀ ਹੈ ਅੱਜ ਮੰਗੀ ਉਸਤਾਦ ਦੀ ਬਦੌਲਤ ਆ ਭਾਜੀ।
ਬਹੁਤ ਵਧੀਆ। ਉੱਥੇ ਪੰਜਾਬ ਦੇ ਵਿੱਚ ਵੀ NRI Nakodar ਲਈ, ਉਹਨਾਂ ਲਈ ਖੇਡਦੇ ਆ?
ਹਾਂਜੀ ਹਾਂਜੀ ਭਾਜੀ, ਮੰਗੀ ਉਸਤਾਦ ਲਈ ਖੇਡਦੇ ਆ ਤੇ ਮੰਗੀ ਉਸਤਾਦ ਲਈ ਖੇਡਾਂਗੇ ਭਾਈ।
ਬਹੁਤ ਵਧੀਆ।
ਹਾਂਜੀ।
ਇਹ ਕੀ ਮਤਲਬ ਘੋਲ ਕੇ ਮੰਗੀ ਪਿਆਉਂਦਾ ਹੈ ਖਿਡਾਰੀਆਂ ਨੂੰ? ਬੱਬੂ ਭਿੰਡਰ ਹੋਵੇ, ਸਣੀ ਹੋਵੇ, ਹੋਰ ਬੜੇ ਖਿਡਾਰੀ ਆ, ਖੇਡਦੇ ਹਮੇਸ਼ਾ ਹੀ ਮੰਗੀ ਲਈ ਹੋਈ ਆ। ਲੰਮਾ ਸਮਾਂ ਮੈਂ ਦੇਖਿਆ ਬੱਬੂ ਨੂੰ ਹੋ ਗਿਆ, ਸੰਨੀ ਨੂੰ ਹੋ ਗਿਆ, ਤੁਹਾਨੂੰ ਹੋ ਗਿਆ।
ਤੇ ਭਾਈ ਮੰਗੀ ਉਸਤਾਦ ਮੌਕਾ ਬਹੁਤ ਦਿੰਦਾ ਬਾਈ, ਤੇ ਨਵੇਂ ਬੰਦਿਆਂ ਨੂੰ ਗਾਈਡ ਕਰਦਾ ਬਾਈ, ਵਧੀਆ ਵਧੀਆ ਗਾਈਡ ਕਰਦਾ ਭਾਜੀ, ਵਧੀਆ ਖੁਰਾਕ ਖਵਾਉਂਦਾ ਘਰੇ ਰੱਖ ਕੇ ਬਾਈ। ਤੇ ਹਾਂਜੀ ਬਾਈ।
ਹੁਣ ਇੰਗਲੈਂਡ ਵਿੱਚ ਵੀ ਟੀਮ ਖੇਡ ਰਹੀ ਆ ਸੰਦੀਪ ਦੇ ਨਾਮ ਤੇ, ਉੱਥੇ ਵੀ ਮੰਗੀ ਸਾਰੇ ਇਹ ਖੇਡ ਰਹੇ ਆ, ਤੇ ਕਿਵੇਂ ਲੱਗਦਾ ਇੱਧਰ ਵੀ ਤੁਹਾਡੀ ਚੋਣ ਹੁੰਦੀ ਆ, ਅਮਰੀਕਾ 'ਚ ਵੀ ਖਿਡਾਰੀ ਖੇਡਦੇ ਆ, ਵਧੀਆ ਲੱਗਦਾ ਵੀ NRI Nakodar ਵਧੀਆ ਖਿਡਾਰੀ ਪੈਦਾ ਕਰ ਰਹੀ ਆ, ਜਿਵੇਂ ਨਵੀਂ ਪੀੜ੍ਹੀ ਨੂੰ ਅੱਗੇ ਲੈ ਕੇ ਆ ਰਹੀ ਆ?
ਹਾਂਜੀ ਹਾਂਜੀ ਭਾਜੀ, ਬਹੁਤ ਮੌਕਾ ਦੇ ਰਹੀ ਨਵੀਂ ਪੀੜ੍ਹੀ ਨੂੰ ਭਾਜੀ, ਤੇ ਲਗਭਗ ਭਾਜੀ NRI Nakodar ਨਵੇਂ ਬੰਦੇ ਹੀ ਖੇਡਦੇ ਭਾਈ ਸਾਰੇ। ਹਾਂਜੀ ਹਾਂਜੀ ਭਾਜੀ, ਮੰਗੀ ਉਸਤਾਦ ਨੂੰ ਲਾ ਲਓ, ਬੱਬੂ ਭਿੰਡਰ ਨੂੰ ਲਾ ਲਓ, ਇਹੀ ਪੁਰਾਣੇ ਬੰਦੇ ਆ, ਜੱਗਾ ਭਾਈ, ਸਨੀ ਭਾਜੀ, ਬਾਕੀ ਸਾਰੇ ਨਵੇਂ ਬੰਦੇ ਹੀ ਖੇਡਦੇ ਨੇ ਭਾਈ। ਹਾਂਜੀ ਹਾਂਜੀ।
ਤੇ ਇੱਥੇ ਕਿਵੇਂ ਆ ਟੀਮ ਦੇ, ਕਿਉਂਕਿ ਤੁਸੀਂ ਇੱਕ ਨਵੀਂ ਟੀਮ ਦੇ ਨਾਲ ਖੇਡ ਰਹੇ ਆ, ਤਾਲਮੇਲ ਕਿਵੇਂ ਬਣਿਆ? ਕਿਉਂਕਿ ਇੰਦਰਜੀਤ, ਫਰਿਆਦ, ਉਹਨਾਂ ਦਾ ਥੋੜ੍ਹੀ ਵੱਖਰੀ ਆ ਚੇਨ ਘੁੰਮਦੀ ਉਹਨਾਂ ਦੀ।
ਹਾਂਜੀ ਹਾਂਜੀ ਭਾਜੀ, ਥੋੜ੍ਹਾ ਔਖਾ ਲੱਗਦਾ ਪਰ ਹੌਲੀ ਹੌਲੀ ਭਾਜੀ ਸੈੱਟ ਹੋ ਜਾਣਗੇ। ਹਾਂਜੀ ਹਾਂਜੀ ਭਾਜੀ।
ਤੇ ਲਾਸਟ ਦੇ ਵਿੱਚ ਜਿਹੜਾ ਜੱਫਾ ਲਾਇਆ, ਤਜਰਬਾ ਜਿਹੜਾ ਇੰਦਰਜੀਤ ਨੇ ਦਿਖਾਇਆ, ਫਰਿਆਦ ਨੇ ਜੱਫਾ ਲਾਇਆ, ਕਿਵੇਂ ਉਹਨੂੰ ਕਿਵੇਂ ਮੰਨਦੇ ਇਹ ਚੀਜ਼ਾਂ ਦੇ ਆਪਣੀ ਕਬੱਡੀ ਦੇ ਵਿੱਚ ਢਾਲਦੇ ਇਹ ਚੀਜ਼ਾਂ ਵੀ ਯਾਰ ਮੈਂ ਵੀ ਇਦਾਂ ਕਰਾਂ?
ਹਾਂਜੀ ਹਾਂਜੀ ਭਾਜੀ, ਬਹੁਤ ਮਨ ਕਰਦਾ ਹੁੰਦਾ ਕਿ ਆਪਾਂ ਵੀ ਹਾਰ ਜਿੱਤ ਵਾਲੀ ਕੌਡੀ ਫੜੀਏ ਭਾਜੀ।
ਵੈਰੀ ਗੁੱਡ, ਬਹੁਤ ਵਧੀਆ। ਤੇ ਕਲੱਬ ਕਿਵੇਂ ਆ ਸਾਰੇ, ਕਿਉਂਕਿ ਆਰਗੇਨਾਈਜ਼ਰਸ ਨਾਲ ਹੈ, ਕਿਉਂਕਿ ਇੱਕ ਤਾਂ ਗਰਾਊਂਡ 'ਚ ਕਬੱਡੀ ਖੇਡਣੀ, ਇੱਕ ਬਾਹਰ ਤਾਲਮੇਲ ਹੁੰਦਾ ਕਲੱਬ ਦੇ ਨਾਲ, ਉਹ ਕਿਵੇਂ ਆ?
ਬਹੁਤ ਵਧੀਆ ਭਾਜੀ, ਕਲੱਬ ਬਹੁਤ ਸਾਥ ਦਿੰਦਾ ਭਾਜੀ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਭਾਜੀ, ਕਲੱਬ ਵੱਲੋਂ ਪੂਰਾ ਸਾਥ ਹੈ। ਹਾਂਜੀ ਹਾਂਜੀ ਭਾਜੀ।
ਤੇ ਪਰਿਵਾਰ ਕਿਵੇਂ ਆ ਤੁਹਾਡਾ, ਕਿੰਨਾ ਕੁ ਸਾਥ ਦਿੰਦਾ ਹੈ ਕਬੱਡੀ ਤੇ? ਕਿਹਦਾ ਵੱਡਾ ਯੋਗਦਾਨ ਜੇ ਮੰਗੀ ਤੋਂ ਇਲਾਵਾ ਦੇਖੀਏ, ਕਿਉਂਕਿ ਬਚਪਨ ਤੋਂ ਜਦੋਂ ਕਬੱਡੀ ਸ਼ੁਰੂਆਤ ਹੋਈ, ਕਬੱਡੀ ਵੱਲ ਆਉਣਾ ਹੋਇਆ, ਕਿਸ ਇਨਸਾਨ ਦਾ ਵੱਡਾ ਯੋਗਦਾਨ ਸੀ?
ਭਾਈ ਯੋਗਦਾਨ ਮਾਂ ਪਿਓ ਦਾ ਬਹੁਤ ਯੋਗਦਾਨ ਸੀ, ਇੱਕ ਆਪਣੇ ਭਾਜੀ ਸੀਨੀਅਰ ਪਲੇਅਰ ਆ ਪਿੰਡੋਂ ਭਾਈ ਮਨੀ, ਬਿੰਦੂ, ਗੁਲਸ਼ਨ ਭਾਜੀ, ਉਹਨਾਂ ਦਾ ਬਹੁਤ ਸਾਥ ਹੈ ਭਾਈ ਆਪਾਂ ਨੂੰ। ਹਾਂਜੀ।
ਬਹੁਤ ਵਧੀਆ। ਖੁਸ਼ ਹੋ ਹੁਣ ਇਹ ਮੁਕਾਮ ਤੱਕ ਆ ਗਏ?
ਹਾਂਜੀ ਹਾਂਜੀ ਭਾਜੀ, ਬਹੁਤ ਖੁਸ਼ ਆ ਭਾਜੀ ਇੱਥੇ ਤੱਕ।